ਹਾਂਜੀ।
ਉਹ ਆਪ ਵੀ ਮੰਨਿਆ, ਆਂਦਾ ਮੈਂ ਪਾਈ ਜੇ।
ਦਵਾਈ ਉਹ ਕਹਿਣ ਡਿਆ ਮੈਂ ਪਾਈ ਹੈ। ਇੱਧਰ ਵੀ ਥੱਲੇ ਦਾਣੇ।
ਆ ਤੁਹਾਡੇ ਸਾਹਮਣੇ ਆ ਵੇ, ਉਤਰਾ ਹੀ ਹੱਥ ਕਾਲਾ ਹੋ ਜਾਂਦਾ ਜੀ। ਪਾਈ ਨਾਲ ਕੌੜੇ ਤੇਲ ਤੇਲ ਚ ਰਲਾ ਗਿਆ ਵੇ। ਆ ਚੂਹਿਆਂ ਦੀ ਦਵਾਈ ਹੈ ਜੀ।
ਹੂੰ।
ਆਵੇ ਸਾਰੇ ਤਾਂ ਆ ਖਿਲਰੀ ਆ ਸਾਰੇ। ਇਹਨੇ ਆਪਣੀ ਹਵੇਲੀ 'ਚ ਵੀ ਛੱਟਾ ਦਿੱਤਾ।
ਅੱਛਾ।
ਆ ਵੇਖ ਲਓ।
ਕਿੰਨੇ ਦਾ?
ਸਾਡੇ ਕੋਲ ਪੰਦਰਾਂ ਵੀਹ ਡੰਗਰ ਆ ਤੇ ਕੁੱਕੜ ਜਿਹੜੇ ਹੈਗੇ ਉਹ ਪੰਜ ਸੱਤ ਹੈਗੇ ਆ।
ਹੂੰ। ਕੋਈ ਅੱਛਾ, ਤੇ ਕੋਈ ਆਪਣੇ ਪਸ਼ੂ?
ਉਹ ਮਰੇ ਪਏ। ਹੂੰ। ਉਹਨੇ ਖਾਧੀ, ਇਹਨੇ ਛੱਟਾ ਹੀ ਦੇਤਾ ਨਾ, ਪਸ਼ੂ ਬਚ ਗਏ ਆ। ਪਸ਼ੂ ਬਚ ਗਏ।
ਹੂੰ।
ਤੇ ਲਾਗੇ ਨਾਲ ਹੀ ਆ, ਇੱਥੇ ਨਾਲ ਕਰ ਦਿੰਦਾ ਰਿਹਾ, ਭਰਦਾ ਰਿਹਾ ਨਾਲ ਹੀ। ਤੇ ਕਸ਼ਮੀਰ ਸਿੰਘ ਨਿਹੰਗ ਨੇ ਤੇ ਆ ਪੰਜ ਡੰਗਰਾਂ ਨੂੰ ਵੀ ਪਾਈ ਆ, ਦਾ- ਇਹਨੇ ਸਾਰੇ ਅੰਦਰ ਬਾਹਰ ਸਾਡੇ ਵੀ ਦਿੱਤੀ, ਆਪਣੇ ਵੀ ਦਿੱਤੀ ਤੇ ਸਾਡੇ ਵੀ ਦਿੱਤੀ ਇਹਨੇ, ਖੁਰਲੀ ਤੱਕ ਦਿੱਤੇ ਆ।
ਹਾਂਜੀ। ਹਾਂਜੀ। ਇਹ ਤੁਹਾਨੂੰ ਕੋਈ ਕਾਹਦੀ ਦਵਾਈ ਪਾਈ ਉਹਨਾਂ?
ਇਹ ਚੂਹਿਆਂ ਦੀ ਪਾਈ ਆ ਜੀ, ਕਣਕ ਚ ਰਲਾ ਕੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਆ ਜੇ ਤੇ ਦੋ ਕੁੱਕੜ ਜੇ ਤੇ ਹਾਂ ਜੇ ਤੇ ਆ ਡੰਗਰ ਅਜੇ ਪੂਰੇ ਪੱਠੇ ਨਹੀਂ ਖਾਣ ਡਿਆ।
ਹੂੰ।
ਉਹ ਮੈਂ ਦੇਖੋ ਕਿਸ ਤਰ੍ਹਾਂ ਡੇਲੇ ਜੇ ਕੱਢਣ ਡਈ ਆ।
ਹੂੰ। ਇਹ ਕਿਹੜੀ ਗੱਲ ਲਾਗਤ ਪਾਈ ਤੁਹਾਡੀ ਉਹਨਾਂ?
ਲਾਗਤ ਬਾਜੀ ਪਹਿਲੋਂ ਇਹਨਾਂ ਨਾਲ ਥਾਂ ਸਾਡਾ ਨਿਕਲਦਾ ਸੀ, ਉਹ ਥਾਂ ਅਸੀਂ ਵਾਹ ਲਿਆ ਤੇ ਉਹ ਉੱਤੋਂ ਹੀ ਤੁਰੇ ਫਿਰਦੇ ਗਾਂਹ ਤੇ ਗਾਂਹ।
ਅੱਛਾ। ਅੱਛਾ। ਅੱਛਾ।
ਇੱਕ ਦਿਨ ਮੇਰੇ ਘਰ ਵੀ ਆਣ ਕੇ ਗਲ ਪੈ ਗਿਆ ਮੁੰਡਾ ਨਿੱਕਾ ਦਾਤਰ ਲੈ ਕੇ।
ਹੂੰ। ਅੱਛਾ।
ਤੇ ਹੁਣ ਆ ਹੁਣ ਇਹਨਾਂ ਕੱਲ ਦਾ ਕੰਮ ਆ ਕਰਤਾ।
ਇਹ ਅ, ਵੇਖੀ ਤੁਹਾਨੂੰ ਦਵਾਈ ਪਾਈ ਪਈ ਵੇਖੀ ਤੁਹਾਨੂੰ?
ਹਾਂਜੀ, ਦਵਾਈ ਦਿਖਣ ਡਈ ਹੈ ਜੀ।
ਦਵਾਈ ਉਹ ਕਹਿਣ ਵੀ ਡਿਆ ਮੈਂ ਪਾਈ ਹੈ।
ਦਵਾਈ ਮੰਨਦਾ ਵੀ ਉਹ।
ਅਸੀਂ ਭੇਜਿਆ ਵਾ ਸਵੇਰੇ।
ਆਹ ਪਹਿਲੋਂ ਬੂਹੇ ਨੂੰ ਮਾਰਦਾ ਰਿਹਾ ਟਕਾ।
ਇੱਕ ਮਿੰਟ।
ਤੇ ਇਹਨਾਂ ਦਾ ਨਹੀਂ, ਉਹਦਾ ਪੱਠੇ ਘੱਟ ਖਾਂਦੇ ਜੀ। ਇੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਚੇਲੇ ਕੀ ਜੀ।
ਇਹ ਕੀ ਮਸਲਾ ਜਿਹੜਾ ਤੁਸੀਂ ਕਹਿੰਦੇ ਜੀ?
ਮਸਲਾ ਆ, ਕਸ਼ਮੀਰ ਸਿੰਘ ਨਿਹੰਗ ਨੇ ਕੁੱਕੜਾਂ ਨੂੰ ਦਵਾਈ ਪਾਤੀ ਜੇ ਤੇ ਨਾਲ ਹੀ ਆ ਸਾਰੇ ਸਾਡੇ ਖੁਰਲੀ ਖਰਲੀ 'ਚ ਵੀ ਛੱਟੇ ਆਏ ਜੇ ਤੇ ਆ ਡੰਗਰਾਂ ਨੂੰ ਵੀ ਵੱਜੇ ਤੁਹਾਡੇ ਸਾਹਮਣੇ।
ਹਾਂ। ਹੂੰ। ਹੂੰ। ਹੂੰ।
ਇਹ ਵੀ ਪੱਠੇ ਘੱਟ ਖਾਣ ਡਏ ਜੇ।
ਹੂੰ।
ਤੇ ਹੋਰ ਇਹ
ਕੋਈ ਅਹ, ਤੁਹਾਡੇ ਕੋਈ ਜਾਨਵਰ ਕੋਈ ਮਰੇ ਵੀ ਆ?
ਦੋ ਜਾਨਵਰ ਮਰ ਗਏ ਤੇ ਬਾਕੀ ਆ ਮਰਨੇ ਪਏ ਆ।
ਹੂੰ। ਇਹ ਕਿਹੜੀ ਰੰਜਿਸ਼, ਕੋਈ ਰੰਜਿਸ਼ ਹੈ ਤੁਹਾਡੇ ਨਾਲ ਚੱਲਦੀ ਕਿ ਉਤਰਾ ਹੀ ਕੋਈ?
ਰਾਂਝੇ ਨੇ ਪਹਿਲਾਂ ਸਾਡੀ ਪੈਲੀ ਤੋਂ ਝਗੜਾ ਆਇਆ ਸੀ ਤੇ ਝਗੜੇ ਤੋਂ ਬਾਅਦ ਹੁਣ ਇੱਥੋਂ ਤੱਕ ਆ ਗਏ।
ਹੂੰ।
ਪਹਿਲਾਂ ਮੇਰੇ ਘਰ ਵੀ ਇੱਕ ਦਿਨ ਮੁੰਡਾ ਆਣ ਕੇ ਗਲ ਪੈ ਗਿਆ ਘਰੇ ਹੀ ਆਣ ਕੇ, ਤੂੰ ਤੂੰ ਆਪ ਕੰਮ ਇਹਨੇ ਕਰਤਾ ਨਾ।
ਇਹ ਦਵਾਈ ਤੁਹਾਂ ਵੇਖੀ ਫੜ ਕੇ?
ਦਵਾਈ ਹਾਂ ਕਣਕ 'ਚ ਪਈ ਆ ਦਵਾਈ, ਨਾਲੇ ਉਹ ਆਪ ਵੀ ਮੰਨਿਆ ਵੀ ਮੈਂ ਪਾਈ ਜੇ।
ਹੂੰ। ਕਿਹੜੀ ਗੱਲੋਂ ਨੂੰ ਪੁੱਛਿਆ ਕਾਹਦੇ ਲਈ ਪਾਈ ਸਾਡੇ?
ਹਾਂ ਬੰ- ਹਾਂ ਸਾਬਕਾ ਸਰਪੰਚ ਘੱਲਿਆ ਵੀ ਉਹਨ।
ਨਹੀਂ, ਉਹਨੇ ਉਹਨੇ ਆਪਣੇ ਦਾਇਰੇ 'ਚ ਪਾਈ ਕਿ ਤੁਹਾਡੀ ਹਵੇਲੀ 'ਚ ਪਾ ਕੇ?
ਨਹੀਂ ਨਹੀਂ, ਸਾਡੀ ਹਵੇਲੀ 'ਚ ਹੀ ਪਾਈ ਆ।
ਤੁਹਾਡੀ ਹਵੇਲੀ 'ਚ ਪਾ ਗਿਆ।
ਹਾਂ,
ਤੇ ਕੀ ਕਹਿੰਦਾ, ਕਿਹੜੀ ਗੱਲੋਂ ਪਾਈ, ਦੱਸਿਆ ਨਹੀਂ?
ਉਹ ਆਂਦਾ ਮੇਰੇ ਕੁੱਕੜ ਵੜਦੇ ਆ ਆ ਕੋਈ, ਉਹ ਦੱਸਦਾ, ਉਹ ਤਾਂ ਸਿੱਧਾ ਹੀ ਆਂਦਾ ਮੈਂ ਪਾਈ, ਮੇਰਾ ਨਿਆਂ ਵੀ ਕੋਈ ਨਹੀਂ ਨਾਲ। ਉਹਨੇ ਇਹ ਗੱਲ ਆਖੀ ਜੀ।
ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਆਂਦੇ ਹਾਂ ਸਾਨੂੰ ਇਨਸਾਫ ਹੋਣਾ ਚਾਹੀਦਾ। ਪਸ਼ੂ ਆ ਮੇਰੇ ਜ਼ਿੰਮੇਵਾਰ ਆ, ਪਸ਼ੂ ਆ ਜੇ ਜ਼ਿੰਮੇਵਾਰ ਆ।
ਹਾਂਜੀ। ਹਾਂਜੀ।
ਉਹ ਚ ਬੱਚਾ ਮੇਰਾ ਜੇ ਚ ਬੱਚੇ ਹੀ ਭਰ ਕੇ ਪਾਣੀ ਪਾ ਸਕਦਾ, ਕੁਛ ਪਾ ਸਕਦਾ ਦਵਾਈ 'ਚ।
ਤੁਹਾਡੇ ਕੋਲ ਘਰ ਦੇ ਜੀ ਦਾ? ਹਾਂਜੀ।
ਸਾਡੇ ਗਾਂ ਜੀ ਵੀ ਕੋਈ ਇੱਕ ਹੋ ਜੇ ਕੋਈ ਵਾਧਾ ਘਾਟਾ ਤੇ ਇਹ ਜ਼ਿੰਮੇਵਾਰ ਹੋਊਗਾ।
ਨਿਆਣੇ ਵੀ ਪਏ।
ਆਹ ਨਿੱਕੀ ਜੀ ਕੁੜੀ ਆ, ਕੱਲ ਕਿਤੇ ਆਪੇ ਦਾਣੇ ਦੂਣੇ ਮੂੰਹ 'ਚ ਪਾਉਂਦੀ ਫਿਰਦੀ, ਕਿਤੇ ਹੋਰ ਮੂੰਹ- ਨਿਆਣਾ ਵੀ ਮੂੰਹ 'ਚ ਪਾ ਸਕਦਾ।
ਹੂੰ। ਤੇ ਕਿਹੜਾ ਥਾਣਾ ਪੈਂਦਾ ਤੁਹਾਨੂੰ?
ਤੇ ਲੋਪੋਕੇ ਥਾਣਾ।
ਥਾਣੇ ਕੋਈ ਦਰਖਾਸਤ ਦਿੱਤੀ ਆ?
ਨਹੀਂ, ਅਜੇ ਨਹੀਂ ਦਿੱਤੀ, ਹੁਣ ਚੱਲੇ ਆ।
ਹਾਂ। ਅੱਛਾ, ਕੀ ਮੰਗ ਕੀ ਕਰਦੇ ਜੀ?
ਹਾਂ, ਮੰਗ ਇਹੋ ਇਨਸਾਫ ਹੋਣਾ ਚਾਹੀਦਾ ਸਾਡਾ। ਬੱਚਾ ਜੀ ਇਹ ਆਉਂਦਾ ਜਾਂਦਾ ਸਾਰਿਆਂ ਨਾਲ ਐਂ ਵੀ ਕਰ ਸਕਦਾ, ਇਹਦਾ ਕੀ ਕਰਾਂਗੇ।
ਹੂੰ।
ਆਹ ਇਹਨੇ ਪਹਿਲਾਂ ਘੜੁੱਕੇ ਨਾ, ਆਹ ਵੇਖੋ, ਆਹ ਮਾਰੀ ਸ਼ੇਰ ਤਾਂ ਨਿੱਕੇ ਨਿੱਕੇ ਕਰਦਾ।
ਠੀਕ ਹੈ। ਹੂੰ।
ਆਹ ਬੂਹਾ ਢਾਇਆ ਜੇ, ਆਹ ਵੇਖ ਲਓ।
ਇਹ ਕਰਕੇ ਤੇ ਹੁਣ ਇਹਨੇ ਕੁੱਕੜਾਂ ਨੂੰ ਦਵਾਈ ਮੰਨ ਵੀ ਗਿਆ ਵਾ ਵੀ ਠੀਕ ਪਾਈ ਆ।
ਹੂੰ ਹੂੰ।
ਪਹਿਲੋਂ ਕੋਈ ਵੀ ਨੁਕਸਾਨ ਹੋਇਆ, ਜ਼ਿੰਮੇਵਾਰ ਹੋਊਗਾ।
ਇਹ ਸਾਨੂੰ ਲੱਗਦੇ ਭਾਜੀ ਪਹਿਲੇ ਦਿਨੋਂ।
ਹਾਂ, ਤੇ ਦਵਾਈ ਜਿਹੜੀ ਪਾਈ ਤੁਹਾਂ ਪਾਈ ਆ?
ਅਸੀਂ ਪੱਠਿਆਂ 'ਚ ਪਾਏ।
ਹਾਂ, ਇਹਨਾਂ ਨੇ ਦੱਸਿਆ ਤੁਹਾਂ?
ਹਾਂ, ਦੱਸਿਆ ਨਾ।
ਹਾਂ।
ਇਹਨਾਂ ਜਾਣ ਕੇ ਛੱਡੇ।
ਨਹੀਂ, ਆਪਣੇ ਪੱਠਿਆਂ 'ਚ ਪਾਈ ਕਿ ਉਹਨਾਂ ਦੇ 'ਚ ਪਾਈ? ਉਹਨਾਂ ਦੇ ਉਹਨਾਂ ਦੀ ਕੰਧਾਂ ਦੇ ਵਿੱਚ, ਉਹਨਾਂ ਦੇ ਉਰਲੇ ਬੰਨੇ ਹਵੇਲੀ 'ਚ ਵੀ ਕਹਿੰਦੇ ਸਾਡੀ 'ਚ ਵੀ ਆਈ ਆ ਨਾ।
ਅਸੀਂ ਆਪਣੇ ਪੱਠੇ ਹਵੇਲੀ 'ਚ ਪਾਏ। ਨਹੀਂ, ਹਵੇਲੀ 'ਚ ਪਾਈ ਆਪਣੇ।
ਹਾਂ।
ਅਸੀਂ ਪੱਠਿਆਂ 'ਚ ਆਪਣੇ ਉਹਨਾਂ 'ਚ ਪਾਈ, ਸਾਨੂੰ ਕੀ ਲੋੜ ਪਾਉਣ ਦੀ।
ਹਾਂਜੀ।
ਸਾਨੂੰ ਕੀ ਲੋੜ ਉਹਨਾਂ ਦੇ ਕੰਧਾਂ ਨਾਲ ਪਾਉਣ ਦੀ।
ਉਹ ਕਹਿੰਦੇ ਵੀ ਉਹ ਨਾ ਕਿਸੇ ਨੇ ਦਵਾਈ ਪਾ ਕੇ ਤੇ ਮਾਰ ਦਿੱਤੇ ਜਾਨਵਰ।
ਹਾਂਜੀ, ਕਸ਼ਮੀਰ ਸਿੰਘ ਹੈਗਾ ਜੀ ਉਹਨਾਂ ਦਾ ਗੁਆਂਢੀ, ਉਹਨੇ ਪਾਏ ਆ ਤੇ ਦੋ ਮੁਰਗੇ ਮੁਰਗੀਆਂ ਮਰ ਗਈਆਂ ਉਹਨਾਂ ਦੀਆਂ।
ਹਾਂਜੀ।
ਉਹ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜੈਸੀ ਕਾਰਵਾਈ ਹੋਏਗੀ ਅਮਲ ਵਿੱਚ ਲਿਆਂਦੀ ਜਾਏਗੀ।